ਦੋਸਤੋ, ਹੁਣ ਕਰਨ ਜਾ ਰਹੇ ਹਾਂ ਦੂਸਰਾ ਟ੍ਰਾਇਲ ਬੱਚਿਆਂ ਦਾ, ਠੀਕ ਹੈ? ਦੂਸਰਾ ਗਰੁੱਪ ਆਪਣਾ ਮੁੰਡਿਆਂ ਦਾ। ਪਹਿਲੇ ਗਰੁੱਪ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਸਿਰਫ ਇੱਕ ਬੱਚਾ ਫੇਲ ਹੈ, ਬਾਕੀ ਸਾਰੇ ਪਾਸ। ਆਹ ਗਰੁੱਪ ਚੋਂ ਕੌਣ ਕੌਣ ਪਾਸ ਹੋਊਗਾ ਜੀ? ਸਾਰੇ। ਸ਼ਾਬਾਸ਼, ਚਲੋ ਦੇਖਦੇ ਹਾਂ ਜੀ ਕੌਣ ਸਾਰੇ। ਰੈਡੀ ਬੋਸ, ਕਰੀਏ ਸ਼ੁਰੂ ਫਿਰ? Yes sir. ਆਓ ਦਾ ਜੋਸ਼ ਖਤਮ ਹੋਇਆ ਪਿਆ। ਰੈਡੀ? ਹੋ ਦਾ ਜੋਸ਼, ਹੋ ਦਾ ਜੋਸ਼, ਹੋ ਦਾ ਜੋਸ਼। ਪੁੱਤ, ਟਰੈਕ ਤੇ ਉੱਤੇ ਰਹੋ ਸਾਰੇ। ਮੈਂ ਦੇਖਿਆ ਉੱਥੇ। ਲਿਆਓ ਜੀ, ਲਿਆਓ ਕੈਮਰਾਮੈਨ। ਦੋਸਤੋ, ਇਨੀਸ਼ੀਅਲ ਟ੍ਰਾਇਲ ਦੀ ਟਾਈਮਿੰਗ ਹੈ ਜਿਹੜੀ ਬਹੁਤ ਹੀ ਵਧੀਆ ਰਹੀ। ਕੁਛ ਹੀ ਹਫ਼ਤੇ ਹੋਏ ਨੇ ਹਲੇ ਬੱਚਿਆਂ ਨੂੰ ਟ੍ਰੇਨਿੰਗ ਕਰਦੇ ਹੋਏ, ਠੀਕ ਹੈ? ਸਿਰਫ ਦੋ ਤੋਂ ਤਿੰਨ ਹਫ਼ਤੇ ਦੇ ਵਿੱਚ ਵਿੱਚ ਇਹ ਰਿਜ਼ਲਟ ਆ ਜਿਹੜਾ ਕੁੜੀਆਂ ਤੇ ਮੁੰਡਿਆਂ ਦਾ ਸਾਰਾ। ਬਾਰਿਸ਼ ਦੀ ਵਜ੍ਹਾ ਦੇ ਕਾਰਨ ਆ ਜਿਹੜਾ ਗਰਾਊਂਡ ਬਹੁਤ ਜ਼ਿਆਦਾ ਗਿੱਲਾ ਹੁੰਦਾ ਹੈ ਮੋਸਟਲੀ। ਸਾਡੇ ਕੋਲ ਇੱਥੇ ਦੋ ਤਿੰਨ ਗਰਾਊਂਡ ਹੈ ਤੇ
ਚਲੋ।
ਚਲੋ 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 ਪੁੱਤ, ਸ਼ਾਬਾਸ਼, ਬਹੁਤ ਵਧੀਆ। ਇੱਕ ਬਾਰਾਂ ਦੇ ਵਿੱਚ ਮੁੰਡੇ ਨੇ ਪਹਿਲਾ ਚੱਕਰ ਲਾਇਆ, ਠੀਕ ਹੈ ਜੀ। ਇੱਕ ਪੱਚੀ ਵਾਲਾ
ਜੱਸੀ ਖਿੱਚ।
ਜੱਸੇ, ਚੱਕ ਪੁੱਤ। ਕੁੜੀਆਂ ਨੂੰ ਜੱਸੀ ਨਾਲ ਜ਼ਿਆਦਾ ਪਿਆਰ ਲੱਗਦਾ,
ਚੱਲ ਵੀਰੇ ਚੱਲ।
ਅਸਾਈਨਮੈਂਟ ਪੂਰੀਆਂ ਕਰਦਾ ਬਾਈ ਇਹਨਾਂ ਦੀਆਂ। ਆਜੋ ਆਜੋ ਪੁੱਤ, ਕੋਈ ਵੀ ਬੱਚਾ ਡੀਮੋਟੀਵੇਟ ਨਹੀਂ ਹੋਏਗਾ। ਚਾਰ ਚੱਕਰ ਲਾਣੇ ਆ ਪੁੱਤ ਸਾਰਿਆਂ ਨੇ, ਰੁਕਣਾ ਨਹੀਂ ਹੈਗਾ।
ਹਲਕਾ ਅਰਸ਼, ਆ ਜਾ, ਆ ਜਾ, ਆ ਜਾ।
ਕੁਝ ਬੱਚੇ ਆਪਣੇ ਦੋਸਤਾਂ ਨੂੰ ਮੋਟੀਵੇਟ ਕਰਨ ਲਈ ਖੜੇ ਨੇ, ਦੇਖੋ ਉਹਦੇ ਉਧਰ। ਕਹਿੰਦਾ ਜੇ ਰੁਕਿਆ ਤਾਂ ਅੱਜ ਦੇਖੀ ਤੇਰੇ ਪੈਂਦੀ। ਮੁੰਡਿਆਂ ਦੀਆਂ ਸ਼ਰਤਾਂ ਲੱਗੀਆਂ ਪਈਆਂ ਨੇ। ਹਾਂਜੀ ਬਾਈ। ਹਾਂ, ਉਹ ਮੈਨੂੰ ਲੱਗਦਾ ਸਵੇਰੇ ਸਵੇਰੇ ਉੱਠ ਖੜੇ ਸਾਰੇ ਹੀ। ਆਲੇ ਦੁਆਲੇ ਵਾਲੇ ਸਾਰੇ ਉੱਠ ਖੜੇ। ਇਹ ਸਵੇਰੇ ਤੁਸੀਂ ਦੇਖ ਰਹੇ ਹੋ, ਸਵੇਰੇ ਦਾ ਟ੍ਰਾਇਲ ਆ ਦੋਸਤੋ। ਇਹ ਸ਼ੋਰ ਇੰਨਾ ਹੋ ਰਿਹਾ ਕਿ ਘਰਾਂ ਵਾਲੇ ਸਾਰੇ ਜਾਗ ਗਏ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ। ਝਾਕੀ ਓਏ, ਕੁੜੀਆਂ ਤੋਂ ਆ ਕੇ ਜ਼ਿਆਦਾ ਨਹੀਂ ਤੇਜ਼ ਹੋ ਜਾਂਦੇ ਹੈਗੇ। ਚੱਲ ਪੁੱਤ ਚੱਲ, ਸ਼ਾਬਾਸ਼ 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 ਸ਼ਾਬਾਸ਼। ਰਜਨੀ, ਖਿੱਚ ਕੇ ਪੁੱਤ, ਚੱਕ ਕੇ ਚੱਕ ਕੇ ਚੱਕ ਕੇ ਸਰਦਾਰ, ਸ਼ਾਬਾਸ਼। ਅੱਜੇ ਟਾਈਮ ਆਊਗਾ, ਅੱਜੇ ਦੋ ਰਾਉਂਡ ਆ ਬਸ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਆਹ ਦੇਖ ਰਹੇ ਹੋ, ਇਸ ਨੌਜਵਾਨ ਨੇ ਆਪਣੇ ਕੋ ਆ ਕੇ ਦਸ ਕਿਲੋ ਦੇ ਕਰੀਬ ਵਜ਼ਨ ਜਿਹੜਾ ਘਟਾ ਚੁੱਕਿਆ ਹੁਣ ਤੱਕ।
ਚੱਲ।
ਸ਼ਾਬਾਸ਼ ਸ਼ਾਬਾਸ਼ ਡਾਕਟਰ, ਸ਼ਾਬਾਸ਼। ਡਾਕਟਰ ਨੇ ਐਨਕ ਵੀ ਤਾਰਤੀ ਵੀ ਐਨਕ ਦਾ ਵਜ਼ਨ ਵੀ ਜ਼ਿਆਦਾ ਏ। ਆਸਿਆ ਬॉय ਦਾ
ਦੋ ਰਾਉਂਡ ਰਹਿ ਗਏ ਵੀਰੇ ਬਸ।
ਆਰਾਮ ਨਾਲ ਹੋਣਾ, ਹਿੰਮਤ ਰੱਖ ਬਸ।
ਹਿੰਮਤ ਰੱਖ, ਜਲਦੀ ਥੋੜਾ ਸਪੀਡ ਰੋਨਾਲਡੋ।
ਲਾਸਟ ਰਾਉਂਡ,
ਲਾਸਟ ਰਾਉਂਡ ਰਹਿ ਗਿਆ।
ਲਾਸਟ ਰਾਉਂਡ, ਖਿੱਚ ਕੇ
ਜਾਨ ਬਹੁਤ ਨਿਕਲਦੀ ਲਾਸਟ।
ਚਲੋ ਚਲੋ।
ਜੱਸੀ ਆਇਆ ਹੀ ਨਹੀਂ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇੱਕ ਰਾਉਂਡ ਆ ਪੁੱਤ, ਇੱਕ ਰਾਉਂਡ ਆ ਬਸ, ਇੱਕ ਰਾਉਂਡ। ਯੈਸ ਰਾਉਂਡ,
ਇੱਕ ਰਾਉਂਡ ਰਹਿ ਗਿਆ।
ਇੱਕ ਰਾਉਂਡ ਆ ਪੁੱਤ, ਇੱਕ ਰਾਉਂਡ, ਖਿੱਚ ਕੇ ਚੱਲ। ਚਲੋ ਚਲੋ ਚਲੋ, ਇੱਕ ਰਹਿ ਗਿਆ ਅਮਨ। ਇੱਕ ਚੱਕਰ ਵਰਦੀ ਦੇ ਨਾਮ ਦਾ ਬਸ। ਚਲੋ ਚਲੋ ਪੁੱਤ, ਚਲੋ, ਸ਼ਾਬਾਸ਼। ਇੱਕ ਰਾਉਂਡ ਸਰਦਾਰ, ਕੁਛ ਨਹੀਂ ਹੁੰਦਾ, ਹਿੰਮਤ ਰੱਖ, ਹਿੰਮਤ। ਚੱਲ ਚੱਲ ਰਜਨੀ, ਕੱਟ ਦੇ, ਕੀ ਜਵਾਕਾਂ ਦੇ ਪਿੱਛੇ ਫਿਰੀ ਜਾਂਦਾ। ਨਾਲ ਰਿਹਾ ਪੁੱਤ, ਨਾਲ ਰਹੇ ਟਰੈਕ ਦੇ। ਲਾਸਟ ਰਾਉਂਡ ਆ, ਖਿੱਚ ਕੇ ਲੱਗੂਗਾ, ਚੱਲ। ਲਓ ਜੀ, ਆਪਣਾ ਪਹਿਲਾ ਮੁੰਡਾ ਆਉਂਦਾ ਹੋਇਆ, ਸਾਰਿਆਂ ਨੇ ਜ਼ੋਰਦਾਰ ਕਲੈਪਿੰਗ ਕਰਨੀ ਆ। ਇੱਕ ਰਾਉਂਡ ਆ ਸਰਦਾਰ, ਇੱਕ ਰਾਉਂਡ ਆ, ਇੱਕ। ਆ ਜਾ ਆ ਜਾ ਆ ਜਾ। ਪੰਜ ਪੰਜ ਤੇਰਾਂ ਦੇ ਵਿੱਚ ਆਇਆ ਮੁੰਡਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲ। ਪੰਜ ਚੌਵੀ ਦੇ ਵਿੱਚ ਪਹਿਲਾ ਮੁੰਡਾ, ਦੂਸਰਾ ਮੁੰਡਾ ਪੁੱਤ। ਇੱਕ ਰਾਉਂਡ ਰਹਿ ਗਿਆ, ਇੱਕ ਰਾਉਂਡ ਅੱਜੇ ਲੱਗੂਗਾ ਇਹ, ਅੱਜੇ।
ਇੱਕ ਰਾਉਂਡ।
ਖਿੱਚ ਕੇ ਖਿੱਚ ਕੇ। ਲਓ ਜੀ, ਚਹੇਤਾ ਜੱਸੀ ਆ ਚੁੱਕੀ ਹੈ ਛੱਤੀ ਦੇ ਵਿੱਚ, ਪੰਜ ਛੱਤੀ ਦੇ ਵਿੱਚ ਜੱਸੀ ਹੋਣੀ ਪਹੁੰਚ ਚੁੱਕੇ ਨੇ।
ਪੰਜ ਅਠਤਾਲੀ, ਪੰਜ ਪੰਜਾਹ,
ਸਾਨੂੰ ਪਾਰਟੀ ਅਲੱਗ ਤੋਂ ਦੇਣੀ ਹੈ ਤੁਸੀਂ ਨਾ ਦੇਣਾ।
ਪੰਜ ਚੁਰੰਜਾ ਦੇ ਵਿੱਚ। ਚਲੋ, ਛੇ ਮਿੰਟ ਦੇ ਵਿੱਚ, ਛੇ ਮਿੰਟ,
ਬਾਹਰ ਦੀਪ ਓਏ।
ਛੇ ਤਿੰਨ, ਚੱਲ,
ਓਏ ਆਇਓ ਦਸ। ਓ ਰਜਨੀ।
ਛੇ ਅੱਠ, ਛੇ ਅੱਠ, ਚੱਲ ਰਜਨੀ, ਛੇ ਤੇਰਾਂ ਦੇ ਵਿੱਚ, ਛੇ ਪੰਦਰਾਂ, ਛੇ ਸੋਲਾਂ, ਖਿੱਚ ਕੇ ਸੋਬਤ, ਚੱਲ।
ਓ ਸੋਭਿਤ।
ਫਸਵਾਂ ਮੈਚ ਆ ਹੁਣ, ਪੱਚੀ ਹੋ ਗਏ, ਪੰਜ ਸੈਕਿੰਡ, ਸਤਾਈ, ਚੱਲ, ਤੀਹ ਦੇ ਵਿੱਚ ਐਂਟਰੀ ਹੋਈ ਆ ਪੂਰੀ, ਤੇਤੀ, ਚੱਲ ਡਾਕਟਰਾ, ਡਾਕਟਰ ਨੇ ਬਹੁਤ ਜ਼ੋਰ ਮਾਰਿਆ ਪਰ ਅਠੱਤੀ ਦੇ ਵਿੱਚ, ਛੇ ਅਠੱਤੀ ਦੇ ਵਿੱਚ।
ਹੋ ਗਿਆ ਪਾਸ, ਹੋ ਗਿਆ। ਓ ਡਾਕਟਰ ਖੱਚ। ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ। ਕੋਈ ਨਹੀਂ,
ਗੁੱਡ, ਚੱਲ ਪੁੱਤ ਚੱਲ, ਆ ਜਾ ਜਲਦੀ, ਗੁੱਡ।
ਆ ਜਾ, ਆ ਜਾ,
ਛੇ ਅਠਤਾਲੀ, ਛੇ ਉਣੰਜਾ,
ਆ ਜਾ, ਆ ਜਾ। ਆਇਆ ਮਟੇ ਓਏ, ਆਇਆ ਮਟੇ।
ਬਹੁਤ ਹੀ ਜ਼ੋਰਦਾਰ। ਉਹ ਮਾੜਾ ਜਿਹਾ ਪਿੱਛੇ ਵਾਲੇ ਨੂੰ ਕਰੋ ਮੋਟੀਵੇਟ, ਛੇਤੀ ਕਰੋ, ਸਾਰਾ ਹੀ ਟਾਈਮਿੰਗ ਨੋਟ ਕਰਨੀ ਹੈ, ਮਾੜਾ ਖਿੱਚੋ ਉਹਨਾਂ ਨੂੰ ਵੀ। ਦਿਖਾ ਦੇ ਹਾਲਤ ਇਹਨਾਂ ਦੀ ਸਾਰਿਆਂ ਦੀ। ਚਲੋ ਲਿਆਓ, ਆਜੋ, ਬਣਾਈਓ। ਲਓ ਜੀ, ਆਪਣੇ ਸਿਰਫ ਚਾਰ ਕੁ ਬੱਚੇ ਰਹਿੰਦੇ ਨੇ। ਚੱਲ, ਸੱਤ ਪੰਦਰਾਂ ਦੇ ਵਿੱਚ ਮੁੰਡਾ ਐਂਟਰੀ ਕੀਤੀ ਆ, ਸੱਤ ਪੰਦਰਾਂ ਦੇ ਵਿੱਚ। ਗੁੱਡ। ਉਹ ਦੇ ਰਹੇ ਹੋ ਮੁੰਡੇ ਦਾ ਵੇਟ ਤੇ ਟਾਈਮਿੰਗ ਉਹਦੀ। ਚੱਲ ਖਿੱਚ ਕੇ, ਸਾਢੇ ਸੱਤ ਮਿੰਟ ਦੇ ਵਿੱਚ, ਬਹੁਤ ਜ਼ੋਰਦਾਰ ਕਲੈਪਿੰਗ। ਸੱਤ ਪੈਂਤੀ ਦੇ ਵਿੱਚ ਆਇਆ ਮੁੰਡਾ। ਆਜਾ ਆਜਾ ਪੁੱਤ, ਥੋੜਾ ਰਹਿ ਗਿਆ। ਯੈਸ, ਤੂੰ ਹੀ ਕਰੇਗਾ। ਸੱਤ ਤਰਤਾਲੀ ਦੇ ਵਿੱਚ ਲਾਸਟ। ਓਕੇ, ਸਿਰਫ ਆਪਣੇ ਚਾਰ ਤੋਂ ਪੰਜ ਬੱਚੇ ਫੇਲ ਆ ਜੀ, ਬਾਕੀ ਸਾਰੇ ਪਾਸ ਆ। ਜ਼ੋਰਦਾਰ ਕਲੈਪਿੰਗ, ਬਹੁਤ ਹੀ ਵਧੀਆ।
ਬਹੁਤ ਵਧੀਆ।
ਪੌਣੇ ਸੱਤ
ਜਦੋਂ ਮੈਂ ਪਿੰਡ ਲਾਇਆ ਸੀ, ਸਾਢੇ ਅੱਠ ਮਿੰਟ ਦਾ ਟਾਈਮ ਹੁੰਦਾ।
ਰੰਨਿਆ ਰਿਵਿਊ ਸਾਰਿਆਂ ਦਾ ਆ, ਬੰਦ ਕਰ ਦੇ।